ਜੀ ਬੱਚਿਆਂ ਲਈ ਇਹਨਾਂ ਦੇ ਪਾਪਾ ਥੋੜਾ ਮੋਟਾ ਖਾਣ ਪੀਣ ਦਾ ਸਮਾਨ ਜੀ, ਬਿਸਕਟ ਵਗੈਰਾ ਲੈ ਕੇ ਆਏ ਨੇ ਜਾਂ ਫਿਰ ਜਿਹੜੇ ਲੇਜ਼ ਹੁੰਦੇ ਨੇ ਉਹ। ਤੇ ਬਸ ਹੁਣ ਆਪਾਂ ਧੂਰੀ ਤੋਂ ਤੁਰ ਪਏ ਹਾਂ। ਲਓ ਜੀ, ਖਾ ਲਓ ਤੁਸੀਂ ਵੀ। ਟ੍ਰੇਨ, ਟ੍ਰੇਨ ਲੰਘੀ ਜਾਂਦੀ, ਟ੍ਰੇਨ। ਨੂਰ ਕਹਿੰਦੀ ਟ੍ਰੇਨ ਲੰਘੀ ਜਾਂਦੀ, ਟ੍ਰੇਨ। ਲਓ ਜੀ, ਅੱਗੇ ਜਾ ਰਹੀ ਹੈ ਜੀ ਟ੍ਰੇਨ।
ਬਾਏ।
ਮਾਲ ਗੱਡੀ ਹੋਣੀ ਆ।
ਡੀਜ਼ਲ।
ਡੀਜ਼ਲ, ਅੱਛਾ ਸੌਰੀ, ਨਾਂ ਰੱਖਿਆ ਹੋਇਆ ਤੁਸੀਂ ਸੱਚ ਡੀਜ਼ਲ ਹਨਾ।
ਟੀਟੀ ਕੋਚ ਹੁੰਦਾ।
ਉਹ ਜਿਹੜੇ ਦੇਖਦੇ ਹੁੰਦੇ ਹੋ, ਉਹ ਵਾਲੇ।
ਡੀਜ਼ਲ ਆ।
ਅੱਛਾ, ਕਿੰਨਾ ਟਾਈਮ ਲੱਗੂ? ਉਧਰੋਂ ਆਈ ਹੈ ਨਾ, ਉਹੀ ਫਾਟਕ ਨੇ ਇਹ।
ਲੋਹਾ ਹੋਣਾ ਚਾਹੀਦਾ।
ਚਲੋ ਜੀ, ਆਪਾਂ ਹੁਣ ਦੇਖਦੇ ਹਾਂ ਆਪਾਂ ਨੂੰ ਕਿੰਨਾ ਟਾਈਮ ਲੱਗੂ ਇੱਥੇ ਫਾਟਕਾਂ ਤੇ, ਫਿਰ ਆਪਾਂ ਤੁਰਦੇ ਹਾਂ। ਦਿਖਾਉਣੀ ਆ ਮੰਦਿਰ ਇਹ ਜਿੱਥੇ ਅਸੀਂ ਖੜੇ ਹਾਂ ਇਸ ਟਾਈਮ। ਤੇ ਜੀ ਮਹਾਂਵੀਰ ਮੰਦਿਰ ਬਹੁਤ ਜ਼ਿਆਦਾ ਪੁਰਾਣਾ ਮੰਦਿਰ ਆ ਇਹ। ਇੱਥੇ ਰੁਕਿਆ ਸੀ ਥੋੜਾ ਟਾਈਮ, ਇੱਥੋਂ ਅਸੀਂ ਲੈਂਦੇ ਹਾਂ ਹੁਣ ਫਰੂਟ। ਤੇ ਇੱਧਰਲੀ ਸਾਈਡ ਬਾਜ਼ਾਰ, ਹੋਰ ਕੋਈ ਦੁਕਾਨਾਂ ਨਹੀਂ। ਮੇਨ ਬਸ ਇੱਥੇ ਗੱਡੀਆਂ ਮੋਟਰਾਂ ਵਾਲੀਆਂ ਦੁਕਾਨਾਂ ਨੇ, ਯਾਨੀ ਕਿ ਉਹਨਾਂ ਦੀ ਰਿਪੇਅਰ ਵਾਲੀਆਂ ਦੁਕਾਨਾਂ ਨੇ ਸਾਰੀਆਂ ਇੱਥੇ।
ਆਪਣੇ ਨਾਨਕੇ
ਹਨਾ।
ਹਾਂ। ਬਾਬਾ ਬਾਈ ਚਾਂਸ ਗਏ ਕੱਲ ਦੱਸ ਦਿਓ।
ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਆਂਗੇ।
ਮੋਰੀ।
ਮੋਰੀ।
ਮੋਰੀ, ਮੋਰੀ ਨਾਨੀ ਦੇ ਪਿੰਡ ਦੇ।
ਹਾਂ, ਸੱਚ ਹੈ।
ਓਏ, ਇੱਥੇ ਝੂਲੇ ਆ।
ਉੱਥੇ ਆ।
ਹੋ ਰਹੀ ਹੈ ਜੀ। ਹਾਂਜੀ, ਬੱਚੇ ਲੱਗੇ ਹੋਏ ਨੇ ਦੇਖੋ ਇੱਧਰ ਖੇਡਣ। ਨੂਰ ਨੇ ਆਉਣ ਸਾਰ ਆਪਦਾ ਜਿਹੜਾ ਪਿਟਾਰਾ ਖੋਲ੍ਹ ਲਿਆ ਤੇ ਉਧਰ 2 ਮਿੰਟ ਲਈ ਤਾੜੀ ਆ। ਕਹਿੰਦੇ ਮਾੜਾ ਜਿਹਾ ਚਿਰ ਟਿਕ ਜੂ, ਬੱਚਿਆਂ ਦਾ ਜਾਣ ਪਛਾਣ ਹੋ ਜੂ, ਫਿਰ ਇਹਨੂੰ ਆਪਾਂ ਖੋਲ੍ਹਦਾ। ਦੇਖੋ ਹੁਣ ਨਾ ਪੂਰੀ ਗੌਰ ਨਾਲ ਦੇਖਦੀ ਵੀ ਕੀ ਕਰ ਰਹੇ ਨੇ ਇਹ। ਆ ਦੇਖੋ, ਓਨਾ ਚਿਰ ਭੌਂਕੀ ਨਹੀਂ ਹੈਗੀ, ਜਿੰਨਾ ਚਿਰ ਭੌਂਕੀ ਜਾਂਦੇ ਨੇ। ਫਲਫੀ, ਖੋਲ ਦੇ, ਤੈਨੂੰ ਖੋਲ ਦੇ। ਕੀ ਆ?
ਉਹ ਲੋ ਨਾਨੀ ਨੂੰ ਜੇ ਮਾਰ ਬੰਦਾ।
ਇੱਥੇ ਧਰ ਲੈ, ਇਹਦੇ ਪਿੱਛੇ ਧਰ ਲੈ, ਪਿੱਛੇ ਰੱਖ ਦੇ ਇੱਥੇ। ਨੂਰ ਇੰਨੇ ਨਹੀਂ ਫੜਦੇ।
ਅਰੇ ਆ ਚੁੱਕੇ ਹਾਂ ਘਰੇ, ਦੂਜੇ ਘਰੇ, ਦੂਜੀ ਨਾਨੀ ਕੇ ਘਰੇ।
ਹੱਥ ਧੋ ਲਓ ਪਹਿਲਾਂ। ਜਾਸ਼ਾ, ਹੱਥ ਧੋ ਪੁੱਤ।
ਹੱਥ ਧੋਵਾਂਗੇ।
ਕਾਕਾ ਛੋਟਾ ਹੈ।
ਛੋਟੇ ਛੋਟੇ ਕਾਕਾ।
ਹੋਈ ਪਈ ਆ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਭਾਣਜੀ ਨੂੰ ਮਿਲਣ। ਦੇਖੋ ਸਾਡਾ ਕਿਊਟ ਜਿਹਾ ਛੋਟਾ ਜਿਹਾ ਕਾਕਾ। ਓਏ ਬਰਲੀਨ, ਬਰਲੀਨ ਓਏ, ਦੇਖੋ ਜੀ, ਦੇਖ ਰਿਹਾ, ਦੇਖੋ ਆਪਣੀਆਂ ਭੈਣਾਂ ਵੱਲ ਖਿੜਕੀਆਂ ਲੱਗੀਆਂ ਹੋਈਆਂ ਇਹਨੂੰ, ਹਨਾ? ਓਏ ਦੇਖ ਪਈ ਤੈਨੂੰ ਸਾਰੇ ਜਣੇ ਦੇਖ ਰਿਹਾ। ਦੇਖੋ, ਲਓ ਜੀ, ਸਾਰੀ YouTube family good bless ਦਿਓ ਸਾਡੀ ਬੱਚੀ ਨੂੰ। ਹਾਂ ਪੁੱਤ, ਹਾਂ ਪੁੱਤ, ਹਾਂ ਹਾਂ, ਭੁੱਖ ਲੱਗੀ ਆ, ਭੁੱਖ ਲੱਗੀ ਆ ਨੇਨੂ, ਨੇਨੂ ਭੁੱਖ ਲੱਗੀ ਆ, ਭੁੱਖ ਲੱਗੀ ਆ, ਭੁੱਖ ਲੱਗੀ ਆ।
LKG ਚ ਹੋ ਗਈ।
2 ਸਾਲ ਹੋ ਗਏ। ਲਓ ਜੀ, ਆਪਣਾ ਛੋਟਾ ਜਿਹਾ ਕਾਕਾ ਚੱਕ ਲਿਆ ਆਪਣੀ ਨੂਰ ਨੇ। ਨਹੀਂ ਪੁੱਤ, ਇੰਨਾ ਨਾ ਘੁੱਟ ਇਹਨੂੰ, ਛੋਟਾ ਇਹ ਛੋਟਾ ਗਾ। ਬਰਲੀਨ ਓਏ,
ਨੂਰ ਚੱਕ ਕੇ ਇੱਧਰ ਆ ਨੂਰ। ਅੱਛੀ।
ਉਹ ਦੇਖੀ।
ਅੱਛੀ।
ਪਿਛਲੀਆਂ ਛੁੱਟੀਆਂ ਚ ਆਈ ਸੀ।
ਕੱਲੇ ਹੀ ਕਰਦਾ।
ਲੇਕਿਨ ਖੋਲ ਵੀ ਦਿੱਤੀ। ਫੜ ਫਿਰ ਦਿਖਾ।
ਇਹ ਲੱਗ ਰਿਹਾ ਉਹ LKG ਆ।
ਨਾ ਕਰ ਭੈਣੇ, ਇੰਨਾ ਜ਼ੁਲਮ ਨਾ ਕਰ ਵਿਚਾਰੇ, ਹੌਲੀ ਹੌਲੀ ਖੋਲ।
ਇਹਨੇ ਮੰਮੀ ਸੱਤਵੀਂ ਚ ਹੋਣਾ ਸੀ ਹੁੰਦਾ ਇਹਨੇ, ਪ੍ਰਾਈਵੇਟ ਕਰਕੇ ਫਿਰ ਸਾਲ।
ਹੁਣ ਕਿੰਨੇ ਮਹੀਨੇ?
ਛੇਵੀਂ ਚ।
ਲੈ ਚੱਕ ਚਲੋ।
ਚਲੋ।
ਵਧੀਆ ਲੱਗੀ।
ਥੱਲੇ ਵਹਾ ਦੇ।
ਨਹੀਂ।
ਕਿਵੇਂ ਚੱਲਦਾ ਇਹ?
ਇਹਦੇ ਬਟਨ ਜ਼ਿਆਦਾ।
ਨੱਪ ਤਾ।
ਪਰੇ ਹੋ ਜਾ, ਪਰੇ।
ਮੈਂ ਲੋਟ ਬੋਟਣੀਆਂ ਖਾਂਦਾ ਨਾ, ਬੜਾ ਵਧੀਆ ਗੁੱਡਾ ਜਿਹਾ।
ਹੱਸ ਲਾ, ਹੱਸ ਲਾ।
ਉਹਨੇ ਆਪ ਖਿਡਾਉਣਾ ਹੈਗਾ।
ਆਪੇ ਨੂੰ ਵੀ ਆਉਂਦਾ। ਹਾਂ।
ਹਾਂ, ਚੁੱਪੜੀਆਂ ਨੇ।
ਬੜੇ ਕੋਲੋਂ ਨਾ ਬਣਾ। ਹੋਰ ਕਾ ਮਾਸੀ ਨਾਲ।
ਹੋਰ ਵਰਗੀ ਵਰਗੀ ਲੱਗਦੀ ਆ।
ਉਹਦੇ ਵਰਗਾ ਨਹੀਂ ਨਿਕਲਾ ਨਾ।
ਕਾਲੀ ਵਰਗੀ ਆ ਕਈ ਕਹਿੰਦੇ ਮੈਂ।
ਨਾ।
ਨੂਰ ਤਾਂ ਨਾ ਉਹਨੂੰ ਛੱਡੇ ਹੀ ਨਾ।
ਹੁਣ ਆਪਾਂ ਕਿੱਧਰ ਨੂੰ ਚੱਲੇ ਆ?
ਨਹੀਂ ਕਰਦਾ ਸੀਗਾ ਉਹਨੂੰ ਛੱਡਣ ਨੂੰ।
ਬੜੀ ਕਿਊਟ ਸੀ ਨਾ।
ਲਓ ਜੀ, ਹੁਣ ਆਪਾਂ ਚੱਲੇ ਆ ਰਾਤ ਨੂੰ ਥੋੜਾ ਜਿਹਾ ਘੁੰਮ ਕੇ ਆਉਂਦੇ ਆ, ਦੇਖਦੇ ਆ ਕੁਛ ਖਾਣ ਪੀਣ ਨੂੰ ਬੱਚਿਆਂ ਦੇ ਲਈ ਮਿਲਦਾ ਤਾਂ।
ਨਾਨੇ।
ਲਾਵਾਂਗੇ, ਪਹਿਲਾਂ ਚੀਜ਼ੀ ਤਾਂ ਲੈ ਆਈਏ।
ਨੂਰ ਨੂੰ ਹੋ ਰਿਹਾ, ਕਹਿੰਦੇ ਨਾਨੀ ਕੋਲ ਆਪਾਂ ਜਾ ਰਹੇ ਹਾਂ ਕਿਤੇ। ਦੇਖੋ, ਨੂਰ ਨੂੰ ਫਿਕਰ ਲੱਗਿਆ ਪਿਆ ਵਾ।
ਜਾਂਦੇ ਨੀ।
ਜਾਵਾਂਗੇ, ਚੀਜ਼ੀ ਨਹੀਂ ਖਾਣੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਭਸੌੜ ਕੁਛ ਖਾਣ ਪੀਣ ਲਈ ਲੈਣ। ਤੇ ਦੇਖੋ, ਹੈਗਾ ਤਾਂ ਵੈਸੇ ਇਹ ਪਿੰਡ ਆ, ਪਰ ਅੱਡੇ 'ਤੇ ਬਹੁਤ ਸਾਰੀਆਂ ਦੁਕਾਨਾਂ ਨੇ, ਯਾਨੀ ਬਾਜ਼ਾਰ ਵਾਂਗੂ ਹਰ ਇੱਕ ਚੀਜ਼ ਆ ਜਿਹੜੀ ਇੱਥੋਂ ਮਿਲ ਜਾਂਦੀ ਆ।
ਨਾਨੀ।
ਕੋਈ ਵੀ ਹੈ ਨਾ, ਕੋਈ ਵੀ ਸਮਾਨ, ਆਲਮੋਸਟ ਸਾਰੀਆਂ ਚੀਜ਼ਾਂ ਇੱਥੋਂ ਮਿਲ ਜਾਂਦੀਆਂ ਨੇ। ਤੇ ਦੇਖੋ ਜੀ, ਦੇਖਦੇ ਹਾਂ ਹੁਣ ਬੱਚਿਆਂ ਲਈ ਆਪਾਂ ਕੀ ਲੈਂਦੇ ਆਂਗੇ।
ਆਈਸਕ੍ਰੀਮ ਲੈਣਾ ਕੋਣ?
ਬੱਚੇ ਆਪ ਡਿਸਾਈਡ ਕਰ ਰਹੇ ਨੇ, ਕਹਿੰਦੇ ਆਈਸਕ੍ਰੀਮ ਲੈਣੀ ਆ।
ਮੈਂ ਜਾਊਂਗਾ।
ਕਿੱਥੋਂ ਜਾਏਗਾ?
ਮੈਂ ਜਾਊਂਗਾ ਪਾਪਾ।
ਬਸ ਹਾਂ। ਹਾਂਜੀ, ਬੱਸ ਆ ਗਈ ਸੀ। ਆ ਦੇਖੋ, ਇੱਥੇ ਨਾ ਸ਼ਹੀਦ ਕਾਰਗਿਲ ਦੀ ਲੜਾਈ 'ਚ ਸ਼ਹੀਦ ਹੋਏ ਹੋਏ ਨੇ, ਸ਼ਹੀਦ ਜਸਵੰਤ ਸਿੰਘ, ਪਿੰਡ ਭਸੌੜ।
ਜਸਵੰਤ ਸਿੰਘ, ਪਿੰਡ ਭਸੌੜ।
ਹਨਾ, ਦੇਖੋ ਕਿੰਨੀ ਸੋਹਣੀ ਲਾਈਟਿੰਗ ਕੀਤੀ ਹੋਈ ਹੈ, ਬਹੁਤ ਯਾਨੀ ਕਿ ਨਾ ਪਿੰਡ ਨੇ ਯਾਨੀ ਕਿ ਇੱਕ ਯਾਨੀ ਕਿ ਜਿਹੜੀ ਯਾਦਗਿਰੀ ਹੁੰਦੀ ਆ ਹਨਾ, ਉਹ ਚੀਜ਼ ਬਣਾਈ ਹੋਈ ਹੈਗੀ। ਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਕਲੋਜ਼ ਦੇਖੋ,
ਕਲੀਅਰ ਨਹੀਂ ਦਿਖ ਰਿਹਾ ਮਾਮਾ।
ਅੰਦਰ ਉਹਨਾਂ ਦਾ ਉਹ ਵੀ ਲੱਗਿਆ ਹੋਇਆ ਹੈਗਾ, ਜਿਹੜੀ ਛਵੀ ਹੈ ਜਾਣੀ ਉਹ ਬਣਾ ਕੇ ਖੜਾਈ ਹੋਈ ਹੈ, ਤੇ ਉੱਪਰ ਉਹਨਾਂ ਦਾ ਨਾਮ ਲਿਖ ਕੇ ਬਹੁਤ ਸੋਹਣੀ ਨਾਲ ਦੁਆਲੇ ਸ਼ੀਸ਼ਾ ਲੱਗਿਆ ਹੋਇਆ ਵਾ।
ਸਾਫ ਕਾਫੀ ਪਿਆ।
ਜਸ਼, ਬੋਲ ਕੁਛ।
ਜਦੋਂ ਅਸੀਂ ਜੋਤੀ ਮਾਸੀ ਦੇ ਘਰੇ ਗਏ ਸੀ, ਸਾਨੂੰ ਬੇਬੀ ਬਹੁਤ ਸੋਹਣਾ ਲੱਗਿਆ, ਵਧੀਆ ਵੀ ਸੀ।
ਬਹੁਤ ਸੋਹਣਾ ਲੱਗਿਆ। ਮਸਾਂ ਆਈਆਂ ਉੱਥੋਂ, ਇਹਨਾਂ ਦਾ ਇੰਨਾ ਜੀ ਲੱਗਿਆ ਉਹਨੂੰ ਛੋਟੀ ਜੀ ਗੁੜੀਆ ਨੂੰ ਖਿਲਾ ਕੇ ਨਾ।
ਨੂਰ ਮੈਨੂੰ ਚੱਕਣ ਹੀ ਨਹੀਂ ਦਿੰਦੀ ਸੀ।
ਹਾਂ, ਨੂਰ ਦਾ ਇੱਦਾਂ ਹੀ ਕੰਮ, ਨੂਰ ਨੂੰ ਇੱਦਾਂ ਮੈਂ ਜਾ ਕੇ ਰੱਖਾਂ ਨਾ, ਬਹੁਤ ਖਿਲਾਉਂਦੀ ਆ ਉਹ ਵੀ।
ਮਸਾਂ ਇੱਕ ਵਾਰੀ ਚੱਕਿਆ।
ਹੁਣ ਕਿੱਧਰ ਨੂੰ ਚਲੇ ਗਏ?
ਨੂਰ ਮੈਨੂੰ ਕਹਿੰਦੀ ਵੀ ਨਾ ਐ ਨਾ ਕਰ, ਨੂਰ ਕਾਕਾ ਰੋਣ ਲੱਗ ਉਹ ਤਾਂ ਨਹੀਂ ਹੈ।
ਹਾਂਜੀ, ਬਾੜ ਤਾਂ ਤਕਰੀਬਨ ਇੱਥੋਂ 10 ਕੁ ਮਿੰਟਾਂ ਦੀ ਆ, ਤੇ ਉੱਧਰੋਂ ਬਸ ਆਪਾਂ ਸਿੱਧਾ ਇੱਧਰਲੀ ਆ ਗਏ ਸੀਗੇ। ਕਹਿੰਦੇ ਕੁਛ ਖਾਣ ਪੀਣ ਨੂੰ ਬੱਚਿਆਂ ਲਈ ਲੈ ਆਈਏ ਨਾ। ਉੱਥੇ ਕੋਈ ਜਾਣ ਜ਼ਿਆਦਾ ਇੰਨਾ ਨਹੀਂ ਸਾਡੇ ਉੱਥੋਂ ਮਿਲਦਾ ਹੈਗਾ ਖਾਣ ਨੂੰ, ਕੋਈ ਦੁਕਾਨਾਂ ਨਹੀਂ ਹੈਗੀਆਂ, ਕੁਛ ਹੈਗੀਆਂ ਨੇ, ਬਸ ਉਹ ਦਿਨੇ ਦਿਨੇ ਹੁੰਦੀਆਂ ਨੇ, ਸ਼ਾਮ ਟਾਈਮ ਸਾਰੇ ਬੰਦ ਕਰ ਦਿੰਦੇ ਹੈਗੇ। ਤਕਰੀਬਨ ਮੈਨੂੰ ਲੱਗਦਾ 6 ਵਜੇ ਤੱਕ ਹੁੰਦੀਆਂ ਖੁੱਲ੍ਹੀਆਂ। ਅਤੇ ਪਿੰਡ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ, ਪਿੰਡ ਛੋਟਾ ਜਿਹਾ ਹੀ ਆ ਨਾ, ਤਾਂ ਕਰਕੇ ਇਹ ਪਿੰਡ ਹੈਗਾ ਵੱਡਾ, ਬਾਕੀ ਮੇਨ ਰੋਡ ਚੱਲਦਾ ਹੈ ਨਾ ਇੱਥੋਂ, ਜਿਹੜਾ ਆਹ ਵਾਲਾ ਰੋਡ ਆ ਸਿੱਧਾ ਮਲੇਰਕੋਟਲੇ ਤੋਂ ਧੂਰੀ ਨੂੰ ਜਾਂਦਾ ਜਿਹੜਾ ਇਹ ਰੋਡ ਹੈਗਾ, ਗੱਡੀਆਂ, ਮੋਟਰਾਂ, ਬੱਸਾਂ, ਮੋਟਰਸਾਈਕਲ, ਹਰ ਇੱਕ ਜਿਹੜੀ ਚੀਜ਼ ਵੀ ਇੱਥੋਂ ਦੀ ਲੰਘਦੀ ਆ। ਤਾਂ ਕਰਕੇ ਵੀ ਕੁਛ ਦੁਕਾਨਾਂ ਨਹੀਂ ਹੈ ਨਾ, ਵੀ ਜਿਵੇਂ ਕੋਈ ਰਾਹ ਚੱਲਦਾ ਹੈ ਨਾ, ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਬੰਦਾ ਆਰਾਮਦਾਰੀ ਨਾਲ ਖੜ੍ਹ ਕੇ ਇੱਥੇ ਜਿਹੜੀ ਚੀਜ਼ ਆ ਲੈ ਲੈਂਦਾ। ਅਤੇ ਉੱਧਰ ਨੂੰ ਇੰਨਾ ਨਹੀਂ ਹੈਗਾ, ਕੋਈ ਜਾਣ ਆਉਣ ਦਾ ਨਹੀਂ ਹੈਗਾ ਇੰਨਾ। ਅਤੇ ਹੁਣ ਬਸ ਉੱਥੇ ਪੁਲ ਆ ਜਿਹੜਾ ਉਹ ਬਣ ਰਿਹਾ, ਮੈਂ ਤੁਹਾਨੂੰ ਜਾਂਦੇ ਹੋਏ ਨੂੰ ਦਿਖਾਊਂ ਜਿਹੜਾ ਪੁਲ ਬਣ ਰਿਹਾ। ਸ਼ਾਇਦ ਮੈਨੂੰ ਲੱਗਦਾ ਉਹ ਸਿੱਧਾ ਇੱਧਰ ਨੂੰ ਜਾ ਰਿਹਾ, ਜੰਮੂ ਵੱਲ ਨੂੰ ਜਾ ਰਿਹਾ ਉਹ ਸਿੱਧਾ ਪੁਲ ਜਿਹੜਾ ਜੰਮੂ ਨੂੰ ਹੋਊਗਾ ਉਹ।
ਦਿਖਾਉਂਗੀ। ਬਾਕੀ ਹਲੇ ਤਿਆਰ ਹੋਈ ਜਾਂਦਾ, ਤਕਰੀਬਨ 1.5-2 ਸਾਲ ਹੋ ਗਏ ਉਹਨੂੰ ਤਿਆਰ ਹੁੰਦੇ ਨੂੰ। ਦੇਖਦੇ ਹਾਂ ਕਦੋਂ ਤੱਕ ਪੂਰਾ ਹੁੰਦਾ ਹਨਾ, ਤੇ ਮੈਂ ਤੁਹਾਨੂੰ ਦਿਖਾਉਂਗੀ ਵੀ ਕਿਹੜਾ ਫੁੱਲ ਆ। ਲਓ ਜੀ, ਆਈਸਕ੍ਰੀਮ ਲੈ ਆਏ। ਆ ਜਾਓ ਜੀ, ਤੁਸੀਂ ਵੀ ਖਾਓ ਆਈਸਕ੍ਰੀਮ।
ਪਾਪਾ ਨੇ ਦੋ। ਲੈ ਫੜਾ ਪਾਪਾ ਦੀ, ਮੈਂ ਫੜਾ ਦੇ ਪਾਪਾ ਦੀ ਆ ਲੈ।
ਹਾਂਜੀ, ਇੱਥੇ ਹੋ ਗਿਆ ਨੈਕਸਟ ਮਾਰਨਿੰਗ। ਬੱਚੇ ਉੱਠ ਚੁੱਕੇ ਨੇ, ਯਾਨੀ ਕਿ ਮੋਰ ਦੀ ਆਵਾਜ਼ ਸੁਣ ਕੇ ਨਾ ਬੱਚੇ ਉੱਠੇ ਨੇ। ਤੇ ਇਹ ਆ ਗਏ ਸੀ ਬਾਹਰ। ਇੱਥੇ ਸਾਡੇ ਜਿਹੜੀਆਂ ਪੌੜੀਆਂ ਨੇ ਬਾਹਰਲੀ ਸਾਈਡ ਦੀ ਚੜ੍ਹਦੀਆਂ ਨੇ ਉੱਪਰ। ਤੇ ਇਹ ਹੁਣ ਜਾ ਰਹੇ ਸੀਗੇ ਕੋਠੇ 'ਤੇ, ਯਾਨੀ ਕਿ ਛੱਤ 'ਤੇ ਮੋਰ ਦੇਖਣ ਹੈ ਨਾ। ਮੋਰਾਂ ਦਾ ਇਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਆ। ਸਾਡੇ ਇੱਥੇ ਨੇ ਜਿਹੜੇ ਮੋਰ ਆ ਦਿਸਦੇ ਆ, ਸਾਡੇ ਉੱਥੇ ਯਾਨੀ ਪਿੰਡ ਮੋਰ ਨਹੀਂ ਹੈਗੇ। ਤੇ ਦੇਖੋ ਫਾਈਨਲੀ ਇਹਨਾਂ ਨੂੰ ਬਹੁਤ ਟਾਈਮ ਵੇਟ ਕਰਨ ਤੋਂ ਬਾਅਦ ਇਹਨਾਂ ਨੂੰ ਮੋਰ ਦਿਸਿਆ। ਆਵਾਜ਼ਾਂ ਤਾਂ ਬਹੁਤ ਆ ਰਹੀਆਂ ਸੀ ਪਰ ਦਿਖ ਨਹੀਂ ਸੀ ਰਿਹਾ ਹੈ ਨਾ ਕੋਈ। ਤੇ ਇਹਨਾਂ ਨੂੰ ਇੰਨਾ ਜ਼ਿਆਦਾ ਚਾਅ ਚੜ੍ਹਿਆ ਇੱਥੇ ਮੋਰ ਦੇਖ ਕੇ। ਤੇ ਇੱਥੇ ਜੀ ਬਸ ਮੈਂ ਲੱਗੀ ਸੀਗੀ ਸਬਜ਼ੀ ਕੱਟਣ ਹੈ ਨਾ। ਇਹਨਾਂ ਦੇ ਪਾਪਾ ਸੁਬਾਹ ਜਾ ਕੇ ਜਲਦੀ ਜਾ ਕੇ ਅਰਬੀ ਲੈ ਆਏ ਸੀਗੇ। ਦੂਸਰੇ ਦਿਨ ਦੀ ਵੀਡੀਓ। ਇੱਥੇ ਮੈਂ ਲੱਗੀ ਹੋਈ ਸੀ ਅਰਬੀ ਛਿੱਲਣ, ਮੰਮੀ ਲੱਗੇ ਹੋਏ ਸੀ ਉੱਧਰੋਂ ਝਾੜੂ ਵਗੈਰਾ ਹੈ ਨਾ ਲਗਾਉਣ। ਤੇ ਮੈਂ ਕਿਹਾ ਚਲੋ ਮੈਂ ਅਰਬੀ ਵਗੈਰਾ ਹੈ ਨਾ ਮੈਂ ਛਿੱਲ ਦਿੰਦੀ ਹਾਂ ਤੇ ਫਿਰ ਆਪਾਂ ਤੜਕਾ ਲਗਾ ਦਾਂਗੇ, ਫਿਰ ਚਲੋ ਆਪਾਂ ਸਬਜ਼ੀ ਆਪਣੀ ਬਣ ਜੂਗੀ। ਤੇ ਜਿਹੜੇ ਦੂਜੇ ਕੰਮ ਨੇ ਵੀ ਚਲੋ ਆਪਾਂ ਇਹਨੇ ਬਾਅਦ ਮੇ ਕਰਦੇ ਆਂਗੇ ਹੈ ਨਾ। ਤੇ ਮੈਂ ਕਿਹਾ ਚਲੋ ਪਹਿਲਾਂ। ਹਾਂਜੀ, ਇੱਧਰ ਮੰਮਾ ਨੇ ਲਗਾਏ ਹੋਏ ਸੀਗੇ ਕੁਛ ਕੁ ਬੂਟੇ ਹੈ ਨਾ, ਬੈਂਗਣੀ ਵਗੈਰਾ ਦੇ, ਭਿੰਡੀਆਂ ਤੇ ਮਿਰਚਾਂ ਦੇ ਬੂਟੇ ਲਗਾਏ ਹੋਏ ਸੀ, ਨਾਲ ਹੀ ਫਲੀਆਂ ਹੈ ਨਾ। ਤੇ ਕਈ ਬੂਟੇ ਮੰਮਾ ਨੇ ਘਰੇ ਲਗਾ ਰੱਖੇ ਨੇ। ਸਬਜ਼ੀ ਕਹਿੰਦੇ ਮੇਰੇ ਜੋਗੀ ਸਬਜ਼ੀ ਆ ਜਿਹੜੀ ਘਰੇ ਬਣ ਜਾਂਦੀ ਆ। ਤੇ ਵੀ ਥੋੜ੍ਹੀ ਜਿਹੀ ਜਗ੍ਹਾ ਹੈਗੀ ਆ, ਮੰਮਾ ਨੂੰ ਸ਼ੌਂਕ ਵੀ ਆ ਹੈ ਨਾ ਇੱਦਾਂ ਬੂਟੇ ਵਗੈਰਾ ਲਗਾਉਣ ਦਾ। ਤੇ ਦੇਖੋ ਉਹਨਾਂ ਨੇ ਇੱਥੇ ਪੁਦੀਨਾ ਵਗੈਰਾ ਬਹੁਤ ਲਗਾਇਆ ਹੋਇਆ ਉਹਨਾਂ ਨੇ ਇੱਧਰ। ਤੇ ਅਮਰੂਦ ਖੜ੍ਹਾ ਇੱਥੇ, ਛੋਟੇ ਛੋਟੇ ਜਿਹੇ ਅਮਰੂਦ ਲੱਗੇ ਵੀ ਹੋਏ ਸੀਗੇ। ਤੇ ਕੁਛ ਕੁ ਬੈਂਗਣੀ ਦੇ ਬੂਟੇ ਇੱਧਰ ਲੱਗੇ ਹੋਏ ਤੇ ਉਹ ਮਿਰਚਾਂ ਲੱਗੀਆਂ ਹੋਈਆਂ ਇੱਧਰ, ਲਾਲ ਮਿਰਚਾਂ। ਤੇ ਕਹਿੰਦੇ ਬਹੁਤ ਮਿਰਚਾਂ ਲੱਗੀਆਂ ਸੀ ਇਸ ਵਾਰੀ ਤਾਂ, ਹੁਣ ਤਾਂ ਲਾਲ ਜਿਹੀਆਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ।
ਇਹਦਾ ਕੋਈ ਰਬੜ ਰੁਬੜ ਨਹੀਂ।
ਹਾਂਜੀ, ਇੱਧਰ ਬਣਾਇਆ ਸੀ ਬਿੱਲ ਦਾ ਜੂਸ। ਇਹਨਾਂ ਦੇ ਪਾਪਾ ਸੁਬਾਹ ਜਾ ਕੇ ਲੈ ਕੇ ਆਏ ਸੀ ਮਲੇਰਕੋਟਲੇ ਤੋਂ। ਉਧਰ ਆਪਣੇ ਏਰੀਏ 'ਚ ਨਹੀਂ ਮਿਲਦੇ, ਪਰ ਇੱਧਰਲੇ ਏਰੀਏ 'ਚ ਮਲੇਰਕੋਟਲੇ ਬਹੁਤ ਜ਼ਿਆਦਾ ਬਿੱਲ ਵੀ, ਜੂਸ ਵੀ। ਤੇ ਹੁਣ ਅਸੀਂ ਘਰੇ ਬਣਾ ਰਹੇ ਆਂਗੇ। ਤੇ ਪਹਿਲਾਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ, ਬਿੱਲ ਦੀ ਜਿਹੜੀ ਗੁੱਦਾ ਐਨ ਚੰਗੀ ਤਰ੍ਹਾਂ ਕੱਢ ਕੇ ਇਹਨੂੰ ਗ੍ਰਾਈਂਡ ਕਰ ਲਿਆ। ਤੇ ਪੁਣਨ ਲਈ ਪੁਣਨੀ ਸਾਡੇ ਕੋਲ ਬਰੀਕ ਜ਼ਿਆਦਾ ਸੀਗੀ, ਤੇ ਫਿਰ ਅਸੀਂ ਥੋੜ੍ਹਾ ਜਿਹਾ ਨਾ ਮਲਮਲ ਦਾ ਕੱਪੜਾ ਲੈ ਲਿਆ, ਉਹਦੇ ਨਾਲ ਲੱਗੇ ਹੋਏ ਇਹਨੂੰ ਪੁਣਨ। ਤੇ ਬਸ ਇਹ ਪੁਣ ਕੇ ਆਪਣਾ ਬਹੁਤ ਵਧੀਆ ਹੋਮਮੇਡ ਜਿਹੜਾ ਹੈਗਾ ਬਿੱਲ ਦਾ ਜਿਹੜਾ ਹੈਗਾ ਜੂਸ ਬਣ ਕੇ ਤਿਆਰ ਹੋਊਗਾ। ਲਓ ਜੀ, ਇੱਧਰ ਮੰਮੀ ਨੇ ਆਟਾ ਗੁੰਨ ਲਿਆ ਤੇ ਇੱਧਰ ਉਹ ਲੱਗੇ ਹੋਏ ਆ ਸਬਜ਼ੀ ਬਣਾਉਣ ਅਰਬੀ ਦੀ। ਸਵੇਰੇ ਸਵੇਰੇ ਇਹਨਾਂ ਦੇ ਪਾਪਾ ਲੈ ਕੇ ਆਏ ਸੀ ਜਾ ਕੇ ਅਰਬੀ, ਕਹਿੰਦੇ ਉਹਨਾਂ ਦੀ ਫੇਵਰੇਟ ਆ ਸਬਜ਼ੀ ਅਰਬੀ ਦੀ। ਮੰਮੀ ਕਹਿੰਦੇ ਚਲੋ ਆਪਾਂ ਅਰਬੀ ਦੀ ਸਬਜ਼ੀ ਬਣਾ ਲੈਂਦੇ ਹਾਂ। ਤੇ ਹੋਰ ਕੀ ਲੈ ਕੇ ਆਏ ਸੀਗੇ? ਉਹ ਲੈ ਕੇ ਆਏ ਸੀ ਹੋਰ ਛੱਲੀਆਂ।
ਨਾ। ਦੇਖੋ ਜੀ, ਇਹ ਹੈਗਾ ਸਾਡਾ ਛੋਟਾ ਜਿਹਾ ਘਰ। ਕਹਿੰਦੇ ਹੁੰਦੇ ਆ ਨਾ, ਘਰ ਛੋਟਾ ਹੋਵੇ, ਵੱਡਾ ਹੋਵੇ, ਉਹ ਚੀਜ਼ ਮਾਇਨੇ ਨਹੀਂ ਰੱਖਦੀ। ਜਿੱਥੇ ਆਪਾਂ ਨੂੰ ਮੇਨ ਸਕੂਨ ਮਿਲਦਾ, ਜਿੱਥੇ ਆਪਣਾ ਬਚਪਨ ਬੀਤਿਆ, ਉਹ ਜਗ੍ਹਾ 'ਤੇ ਆ ਕੇ ਆਪਾਂ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ। ਇਹ ਜਾ ਕੇ ਆਈਆਂ ਨੇ ਸ਼ਾਪ 'ਤੇ। ਕੀ ਲੈ ਕੇ ਲਿਆਏ ਮੇਖਾਂ?
ਮੇਖਾਂ ਨਹੀਂ ਮਿਲੀਆਂ।
ਹਾਂ, ਕਿਉਂ ਮੇਖਾਂ ਮਿਲੀਆਂ ਨਹੀਂ? ਹਾਂ, ਇਹ ਜੋ ਲੈ ਲਾ ਥੋੜ੍ਹਾ ਜਿਹਾ। ਲਓ ਜੀ, ਇੱਧਰ ਮੰਮੀ ਕੱਢੀ ਬੈਠੇ ਕੱਪੜਿਆਂ ਦਾ ਖਜ਼ਾਨਾ। ਇੱਧਰ ਮੰਮੀ ਨੇ ਕੁਛ ਆਪਣੀਆਂ ਫੋਟੋਆਂ ਵਗੈਰਾ ਰੱਖੀਆਂ ਹੋਈਆਂ ਨੇਗੀਆਂ, ਕੁਛ ਪਾਊਡਰ ਵਗੈਰਾ ਇਹੋ ਜਿਹਾ ਕੁਛ। ਜਦੋਂ ਵੀਰਪਾਲ ਵਰਗੀਆਂ ਆਉਂਦੀਆਂ ਨੇ ਤੇ ਉਹ ਆਪਣਾ ਸਮਾਨ ਅੱਧਾ ਇੱਥੇ ਰੱਖ ਕੇ ਜਾਂਦੀਆਂ ਨੇ, ਕਿਉਂਕਿ ਉਹ ਉਹਨਾਂ ਦਾ ਗੇੜਾ ਜਿਹੜਾ ਵੱਜਦਾ ਰਹਿੰਦਾ, ਤਕਰੀਬਨ ਉਹ 15-15 20-20 ਦਿਨ ਵਾਂਗੂ ਰਹਿ ਜਾਂਦੀਆਂ ਨੇ। ਮੇਰਾ ਗੇੜਾ ਬਹੁਤ ਘੱਟ ਵੱਜਦਾ। ਅਤੇ ਜਿਵੇਂ ਆ ਵੀ ਉਹ ਤਾਂ ਥੋੜ੍ਹੇ ਚਿਰ ਤੋਂ ਜਾਂਦੀਆਂ ਨੇ ਨਾ। ਇਹ ਹੈਗੇ ਨੇ ਮੇਰੇ ਪਾਪਾ ਦੀ ਦੇਖੋ ਤਸਵੀਰ। ਇਹਨਾਂ ਨੂੰ ਦੇਖ ਕੇ ਇੱਦਾਂ ਨਹੀਂ ਲੱਗਦਾ ਹੈਗਾ ਮੈਨੂੰ ਵੀ ਹੈ ਨਹੀਂ, ਇੱਦਾਂ ਲੱਗਦਾ ਵੀ ਸਾਨੂੰ ਦੇਖ ਰਹੇ ਨੇ, ਹੈ ਨਾ। ਲੱਗਦਾ ਨਾ, ਹੈ ਨਾ, ਇੱਦਾਂ ਹੀ ਜਿਵੇਂ ਖੁਦ ਆਪਣੇ ਆਪਣੇ ਵੱਲ ਦੇਖ ਰਹੇ ਹੋਣ। ਅਤੇ ਇੱਧਰ ਇਹ ਹੈਗੇ ਆ ਮੇਰੇ ਪਾਪਾ ਜਿਹੜੇ ਪੰਜ ਪਿਆਰੇ ਬਣੇ ਹੋਏ ਆ। ਅਤੇ ਇਹ ਸੀਗੇ ਬਹੁਤ ਪੁਰਾਣੀ ਤਸਵੀਰ ਆ ਜਿਹੜੀ ਲੱਗੀ ਹੋਈ ਹੈਗੀ। ਤੇ ਆਹ ਹੈਗੀ ਆ ਮੇਰੇ ਮੰਮੀ ਉਹਨਾਂ ਦੀ ਵਿਆਹ ਤੋਂ ਬਾਅਦ ਦੀ ਤਸਵੀਰ। ਯਾਦਾਂ ਹੁੰਦੀਆਂ ਨੇ, ਹੈ ਨਾ, ਕਹਿ ਦਿੰਦੇ ਹੁੰਦੇ ਆ ਯਾਦਾਂ ਤੇਰੀਆਂ ਯਾਦਾਂ ਆਉਣਗੀਆਂ ਨਾ, ਕਹਿ ਦਿੰਦੇ ਆ ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ, ਹੈ ਨਾ, ਉਹ ਚੀਜ਼ ਆ। ਅਤੇ ਆਹ ਦੇਖੋ, ਆਹ ਵੀ ਮੇਰੇ ਪਾਪਾ ਦੀ ਵਿਆਹ ਦੀ ਤਸਵੀਰ ਆ, ਵਿਆਹ ਤੋਂ ਪਹਿਲਾਂ, ਵਿਆਹ ਤੋਂ ਬਾਅਦ ਦੀ ਤਸਵੀਰ ਆ ਇਹ ਮੇਰੇ ਪਾਪਾ ਦੀ। ਅਤੇ ਇਹਦੀ ਇੰਗੇਜਮੈਂਟ ਵੇਲੇ ਦੀ ਆ। ਇਹ ਸਿਰ ਆਈ ਮੇਰੀ ਸਕੂਲ ਟਾਈਮ ਦੀ। ਇਹ ਹੈਗੀ ਆ ਸਾਡੀ, ਜਾਣੀ ਮੇਰੀ। ਤੇ ਆਹ ਹੈਗੀ ਆ ਮੇਰੀਆਂ ਭੈਣਾਂ ਦੀ, ਦੇਖੋ ਇਹ ਉਹਨਾਂ ਦੀ ਆ। ਆ ਵੀ ਇਹ ਵੀ ਹੈਗੀ ਆ ਮੇਰੀ ਸਿਸਟਰ ਦੀ। ਕਿਹੜੀ ਦੀ ਆ? ਹਾਂ, ਇਹ ਹਰਪ੍ਰੀਤ ਦੀ। ਉਹ ਵੀ ਸ਼ਾਇਦ, ਉਹ ਮੈਨੂੰ ਲੱਗਦਾ ਵੀਰਪਾਲ ਦੀ ਹੋਣੀ ਆ ਨਾ।
ਨਾਨੀ ਜੀ ਮੰਦੀ।
ਲਓ ਜੀ, ਆਹ ਹੈਗੀ ਆਪਣੀ ਵੱਡੀ ਬੇਟੀ ਦੀ ਤਸਵੀਰ ਦੀ, ਦੇਖੋ ਛੋਟੀ ਜਿਹੀ ਹੁੰਦੀ ਜੀ।
ਤਾਰੋ ਜੋਤ ਕੌਰ।
ਜੀ, ਆਹ ਹੈਗੀ ਆ ਸਾਡੀ ਗਲੀ। ਇੱਧਰ ਆਪਾਂ ਨੇ ਗੱਡੀ ਖੜਾ ਰੱਖੀ ਆ। ਉਧਰਲੀ ਸਾਈਡ ਡੈਰੀ ਆ, ਤਾਂ ਉੱਥੇ ਮੋਟਰਸਾਈਕਲ ਵਗੈਰਾ ਖੜੇ ਹੈਗੇ। ਹਾਂਜੀ, ਦੱਸੋ। ਇੱਥੇ ਮੋਰ ਬਹੁਤ ਬੋਲਦੇ ਨੇ। ਫਿਰ ਸੁਬਾਹ ਸੁਬਾਹ ਇਹਨਾਂ ਨੇ ਫੋਟੋਆਂ ਲਾਈਆਂ ਸੀਗੀਆਂ, ਵੀਡੀਓ ਬਣਾਈ ਸੀ। ਮਿਲਦਾ ਸ਼ੇਕ ਬਣ ਕੇ ਹੋ ਗਿਆ ਤਿਆਰ।
ਵਧੀਆ ਬਣ ਗਿਆ ਨਾ?
ਪੀ ਕੇ ਪਤਾ ਲੱਗੂਗਾ ਅਸਲ ਦਾ ਕਿੱਦਾਂ ਦਾ ਬਣਿਆ ਹੈਗਾ, ਹਨਾ।
ਹੂੰ।
ਮਿੱਠਾ ਪਾਉਣਾ ਮੰਮੀ?
ਦੀਪੀ ਨੂੰ ਦੇ ਦਿਓ ਪਹਿਲਾਂ।
ਕੋਈ ਗੱਲ ਨਹੀਂ, ਖਾ ਦੇ ਤੂੰ।
ਨਹੀਂ ਹੁੰਦਾ ਪਰ।
ਪਰ ਲਓ ਜੀ, ਤੁਸੀਂ ਵੀ ਪੀਓ ਬਿੱਲ ਦਾ ਸ਼ੇਕ।
ਪਰ ਤੈਨੂੰ ਪੀਣਾ ਪੈਣਾ।
ਮੈਂ ਦੇਖੀ, ਮਿੱਠਾ ਪਾਉਣਾ ਤੁਸੀਂ ਲਾਇਸ਼? ਲਓ ਜੀ, ਇਹ ਹੈਗੀ ਹੈ ਮੇਰੇ ਪਾਪਾ ਦੀ ਨਿਸ਼ਾਨੀ। ਪੇਟੀ ਖੋਲੀ ਤੇ ਉਹਦੇ ਵਿੱਚ ਥਿਆਈਆਂ ਦੇਖੋ, ਮੇਰੀ ਮੰਮੀ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਮੇਰੇ ਪਾਪਾ ਦਾ ਰੇਡੂਆ ਤੇ ਇਹ ਹੋਣਾ, ਇਹ MP3 ਕਹਿ ਦਿੰਦੇ ਜਿਹਨੂੰ ਹਨਾ, ਸ਼ਾਇਦ ਉਹ ਹੋਣਾ ਇਹ।
ਹਾਂਜੀ।
ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਪਤਾ ਵਾ ਵੀ ਕੀ ਕਹਿੰਦੇ ਹੁੰਦੇ ਸੀ ਇਹਨੂੰ ਹਨਾ ਪੁਰਾਣੇ ਟਾਈਮ ਦਾ।
ਮੰਮਾ।
ਦੇਖੋ, ਹੁਣ ਤਾਂ ਇਹ ਚੀਜ਼ ਨਹੀਂ ਮਿਲਦੀ ਹੈਗੀ। ਹੁਣ ਇਦਾਂ ਦੇ ਰੇਡੀਓ ਵਗੈਰਾ ਹੁਣ ਤਾਂ ਨਹੀਂ ਹੈਗੇ। ਕਿਸੇ ਬਜ਼ੁਰਗ ਕੋਲ ਤਾਂ ਬੇਸ਼ੱਕ 'ਚ ਹੀ ਹੋਣ, ਪਰ ਨਹੀਂ ਤਾਂ ਨਹੀਂ ਮਿਲਣੇ ਹੈਗੇ। ਚਲੋ ਆਪਾਂ ਇਹਨਾਂ ਨੂੰ ਉੱਥੇ ਹੀ ਸਾਂਭ ਆਈਏ ਜਿੱਥੋਂ ਆਪਾਂ ਲਿਆਂਦਾ ਚੱਕ ਕੇ। ਹਾਂਜੀ, 3:45 ਦਾ ਹੋ ਗਿਆ ਟਾਈਮ। ਸਾਨੂੰ ਹੋਇਆ ਤਕਰੀਬਨ 1.5 ਘੰਟੇ ਵਾਂਗੂ ਹੋ ਗਿਆ ਬਾਜ਼ਾਰ ਆਇਆ ਨੂੰ। ਤੇ ਜਿਹੜੀ ਜਿਹੜੀ ਸ਼ਾਪ ਸਾਨੂੰ ਨਹੀਂ ਮਿਲ ਰਹੀ, ਅਸੀਂ ਪੁੱਛ ਪੁੱਛ ਕੇ ਅੱਗੇ ਵਧ ਰਹੇ ਹਾਂਗੇ। ਤੇ ਥੋੜਾ ਮੋਟਾ ਲੈ ਲਿਆ ਸਮਾਨ। ਲੈਣ ਤਾਂ ਅਸੀਂ ਵੈਸੇ ਇੱਕ ਚੀਜ਼ ਆਏ ਸੀ, ਪਰ ਤੁਹਾਨੂੰ ਪਤਾ ਬਾਜ਼ਾਰ 'ਚ ਆ ਕੇ ਨਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਚੇਤੇ ਹੋ ਜਾਂਦੀਆਂ ਨੇਗੀਆਂ। ਆਹ ਦੇਖੋ, ਘੜੇ ਕਿੰਨੇ ਸੋਹਣੇ ਬਣਾ ਰੱਖੇ ਹਨਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮਲੇਰਕੋਟਲੇ ਦੀਆਂ ਬਹੁਤ ਮਸ਼ਹੂਰ ਨੇ ਹਨਾ, ਜਿਵੇਂ ਕਿ ਕੱਪੜਾ ਵਗੈਰਾ ਹੋ ਗਿਆ, ਇੱਥੋਂ ਦਾ ਬਹੁਤ ਜ਼ਿਆਦਾ ਮਸ਼ਹੂਰ ਹੈਗਾ। ਤੁਸੀਂ ਉਹ ਪੁੱਛੀ ਨਹੀਂ ਹੈਗੀ ਦਰਗਾਹ? ਨਹੀਂ ਪੁੱਛੀ ਇੱਥੋਂ? ਦੇਖੋ, ਭਾਂਡਿਆਂ ਵਾਲੀਆਂ ਸ਼ੋਪਾਂ ਤੇ ਵਗੈਰਾ। ਇੱਧਰਲੇ ਜਿਹੜੇ ਦਿੱਲੀ ਗੇਟ ਵਾਲਾ ਆ ਗਿਆ ਬਾਜ਼ਾਰ ਇਹ। ਹਾਂਜੀ, ਇੱਥੇ ਆ ਗਏ ਸੀ ਆਪਾਂ ਮਲੇਰਕੋਟਲੇ ਤੋਂ ਘਰ ਵਾਪਸ ਆਉਂਦੇ ਹੋਏ ਲੈ ਕੇ ਆਏ ਸੀ ਦਹੀਂ ਭੱਲੇ। ਸਾਰੇ ਜਾਣੇ ਦਹੀਂ ਭੱਲੇ ਇੰਜੋਏ ਕਰ ਰਹੇ ਸੀ। ਆਜੋ ਜੀ, ਤੁਸੀਂ ਵੀ ਖਾ ਲਓ। ਤੇ ਇੱਥੇ ਹੋ ਗਿਆ ਸੀ ਸ਼ਾਮ ਦਾ ਟਾਈਮ। ਲੈ ਕੇ ਆਏ ਸੀ ਆਉਂਦੇ ਹੋਏ ਤੋਰੀਆਂ ਤੇ ਮੈਂ ਤੋਰੀਆਂ ਵਗੈਰਾ ਕੱਟ ਲਈਆਂ ਸੀ ਤੇ ਮੰਮਾ ਨੇ ਚੁੱਲ੍ਹਾ ਬਾਲ ਕੇ ਚੁੱਲ੍ਹੇ ਤੇ ਰੱਖੀ ਸੀ ਮੰਮਾ ਨੇ ਸਬਜ਼ੀ ਬਣਾਉਣੀ। ਇਹ ਜ਼ਿਆਦਾਤਰ ਚੁੱਲ੍ਹਾ ਬਾਲਦੇ, ਇਹਨਾਂ ਨੂੰ ਚੁੱਲ੍ਹਾ ਬਾਲਣਾ ਵਧੀਆ ਲੱਗਦਾ ਵਾ।
ਤੇ ਮੌਸਮ ਇੰਨਾ ਸੋਹਣਾ ਹੋ ਰਿਹਾ ਸੀ, ਠੰਡਾ ਠੰਡਾ, ਤੇ ਹਨੇਰੀ ਬਹੁਤ ਚੱਲ ਰਹੀ ਸੀ ਇਸ ਦਿਨ, ਹਨਾ। ਸ਼ਾਮ ਦੀ ਵੀਡੀਓ ਸੀਗੀ ਇਹ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦੇ ਇੱਥੇ ਐਂਡ ਕਰਦੇ ਹਾਂ। ਵੀਡੀਓ ਬਹੁਤ ਲੰਮੀ ਹੋ ਗਈ ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਵਧੀਆ ਲੱਗੀ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।